ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਪਿੰਡ ਕੋਹਲੀ ਸਰਪੰਚ ਹਾਂ ਤੇ ਮੈਂ, ਕਾਜਲ ਮੇਰਾ ਨਾਮ ਹੈ, ਤੇ ਮੈਂ ਪਿੰਡ ਦੀ ਸਹੂਲਤ ਕੋਈ ਨਹੀਂ ਮਿਲੀ ਦੀ, ਅਸੀਂ ਕੰਮ ਕਰਵਾਉਣਾ ਚਾਹੁੰਦੇ ਹਾਂ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ?
ਸਾਡੇ ਸ਼ੈੱਡਾਂ ਜਿਹੜੀਆਂ ਉਹ ਵੀ ਡਿੱਗੀ ਦੀਆਂ, ਲੋਕਾਂ ਕੱਚੇ ਕੋਠੇ ਬਣਾਉਣੇ ਆ, ਨਾਲੀਆਂ ਵੀ ਨਹੀਂ ਪੂਰੀਆਂ ਰਿਪੇਅਰ ਹੋਈ ਦੀਆਂ ਗਲੀਆਂ, ਤੇ ਸ਼ਮਸ਼ਾਨ ਘਾਟ ਇੱਕ ਬਣਾਉਣ ਵਾਲੀ, ਤਿਆਰੀ ਕਰਨ ਵਾਲੀ, ਵਾਟਰ ਸਪਲਾਈ ਆ, ਉਹ ਵੀ ਨਹੀਂ ਜ਼ਿਆਦਾਤਰ ਪਾਣੀ ਆਉਂਦਾ, ਟੂਟੀਆਂ ਨਹੀਂ ਕਿਤੇ ਲੱਗੀਆਂ, ਗਲੀਆਂ ਵੀ ਸਾਡੀਆਂ ਇੱਦਾਂ ਹੀ ਪਈਦੀਆਂ ਹਜੇ, ਤੇ ਇਹਦੇ ਕੋਈ ਗ੍ਰਾਂਟ ਵਗੈਰਾ ਨਹੀਂ ਆਈ ਦੀਆਂ। ਕੱਚੇ ਕੋਠਿਆਂ ਦੇ ਉਹਦੇ ਵੀ ਨਹੀਂ ਅਜੇ ਤੱਕ ਗ੍ਰਾਂਟ ਆਈ ਕੋਈ। ਤੇ ਗਲੀਆਂ ਆ, ਫਲੈਸ਼ ਬਾਥਰੂਮ ਜਿਹੜੇ, ਉਹ ਫਲੈਸ਼ਾਂ ਅਸੀਂ ਪਹਿਲਾਂ ਤਾਂ ਬਣਾਈ ਦੀਆਂ ਸੀ ਤੇ ਹੁਣ ਅੱਧੀਆਂ ਰਹਿ ਗਈਆਂ ਉਹਦੀਆਂ ਵੀ। ਤੇ ਅਸੀਂ ਇਹੋ ਆਖਨੇ ਵੀ ਚਲੋ ਅਸੀਂ ਤਾਂ ਹੀ ਬਣੇ ਵੀ ਪਿੰਡ ਦਾ ਸੁਧਾਰ ਕਰਨ ਵਾਸਤੇ। ਨਾ ਹੀ ਸਾਡੇ ਕੋਈ ਪਾਰਕਿੰਗ ਬਣੀ ਦੀ ਬੁੱਢਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਕੋਈ ਝੂਲੇ ਨਹੀਂ ਚੱਜ ਦੇ ਲੱਗੇ ਦੇ। ਤੇ ਗਰਾਊਂਡ ਸਾਨੂੰ ਚਾਹੀਦੀ ਹੈ ਬੱਚੇ ਖੇਡਣ ਖੂਡਣ ਵਾਸਤੇ। ਤੇ ਜੋ ਵੀ ਟੂਟੀਆਂ ਵਗੈਰਾ ਆ, ਉਹ ਲਗਵਾਈਆਂ ਜਾਣ ਤੇ ਸਾਨੂੰ ਗ੍ਰਾਂਟ ਦਿਓ ਤੇ ਅਸੀਂ ਪਿੰਡ ਦਾ ਸੁਧਾਰ ਕਰੀਏ ਥੋੜ੍ਹਾ।
ਜੀ ਸਰ, ਭੈਣ ਜੀ ਹੋਣਾਂ ਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਡੱਲਾ ਕੋਹਲੀਆਂ ਦੀ ਪੰਚਾਇਤ ਆ, ਅਸੀਂ ਬਲਬੀਰ ਸਿੰਘ ਮੇਰਾ ਨਾਂ ਆ ਤੇ ਮੇਰੀ ਵਾਈਫ ਜੋ ਕਾਜਲ, ਤੇ ਸਾਡੇ ਲੋਕਾਂ ਨੇ ਬਹੁਤ ਮਾਣ ਬਖਸ਼ਿਆ ਸਾਨੂੰ, ਬਹੁਤ ਇੱਜ਼ਤ ਦਿੱਤੀ ਹੈ, ਬਹੁਤ ਮਾਣ ਕੀਤਾ ਸਾਡਾ। ਤੇ ਹੁਣ ਅਸੀਂ ਇਹ ਕਰਨਾ ਚਾਹੁੰਦੇ ਹਾਂ ਵੀ ਅਸੀਂ ਲੋਕਾਂ ਦਾ ਜੋ ਵੀ ਕੰਮ ਹੈ ਅਧੂਰਾ, ਕੋਈ ਵੀ ਕੰਮ ਕਰਨ ਵਾਲਾ, ਉਹ ਅਸੀਂ ਕਰਨਾ ਚਾਹੁੰਦੇ ਹਾਂ। ਪਰ ਸਾਨੂੰ ਅਜੇ ਤੱਕ ਕੋਈ ਵੀ ਨਹੀਂ ਗ੍ਰਾਂਟ ਮਿਲੀ, ਚਾਹੇ ਕੋਈ ਕਰਨ ਵਾਸਤੇ ਕੋਈ ਕੰਮ ਵਾਲਾ ਨਹੀਂ ਮਿਲਿਆ ਸਾਨੂੰ ਅਜੇ।
ਜੀ ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਵੀ ਕਾਫੀ ਨੌਜਵਾਨ ਹੋਣਗੇ।
ਹਾਂਜੀ, ਹਾਂਜੀ।
ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ। ਖੇਡਾਂ ਖੂਡਾਂ ਵਾਸਤੇ ਸਮਾਨ ਮਿਲਿਆ ਜਾਏ, ਗਰਾਊਂਡ ਛੱਡੀ ਜਾਏ, ਕੋਈ 4 ਕਨਾਲ ਕਿੱਲਾ ਕੋਈ ਪੈਲੀ ਛੱਡੀ ਜਾਏ ਉਹਦੇ ਵਾਸਤੇ, ਉਹਦੇ ਵਾਸਤੇ ਵੀ ਥੋੜ੍ਹਾ ਸਹਾਰਾ ਇਹਨਾਂ ਦਾ ਵੀ ਸਾਨੂੰ ਵੀ ਕੋਈ ਖੇਡਣ ਵਾਸਤੇ ਜੁਗਾੜ ਬਣਿਆ, ਕੋਈ ਗੇਮਾਂ ਵਾਸਤੇ ਕੋਈ ਚੀਜ਼ ਨਹੀਂ ਮਿਲੀ ਸਾਨੂੰ ਅਜੇ ਤੱਕ। ਹਾਂਜੀ, ਤੇ ਹੁਣ ਦੱਸੋ ਵੀ ਅਸੀਂ ਹੁਣ ਬੱਚੇ ਅੱਗੇ ਸਾਡੇ ਨਾਲ ਨਾਰਾਜ਼ ਹੁੰਦੇ ਵੀ ਸਾਨੂੰ ਕੋਈ ਸਮਾਨ ਨਹੀਂ ਲੈ ਕੇ ਦਿੱਤਾ ਅਜੇ ਤੱਕ। ਨਵੇਂ ਸਰਪੰਚ ਬਣੇ ਤੇ ਕੀ ਲੈ ਕੇ ਦਿੱਤਾ ਸਾਨੂੰ?
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਪਿੰਡਾਂ ਵਿੱਚ ਹੁੰਦੀ ਹੈ।
ਹਾਂਜੀ।
ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਜਿਹੜੇ ਯੋਗ ਲੋਕ ਨੇ, ਉਹਨਾਂ ਦਾ ਰਾਸ਼ਨ ਕਾਰਡ ਨਹੀਂ ਹੈ?
ਹਾਂਜੀ, ਅਜੇ ਤੱਕ ਨਹੀਂ ਬਣੇ ਜੀ। ਅਸੀਂ ਬੜੇ ਦੌੜੇ ਆ, ਕੀਤੇ ਆ, ਕਹਿੰਦੇ ਜੀ ਸਾਈਟ ਨਹੀਂ ਚੱਲਣ ਡਈ, ਉਹ ਨਹੀਂ ਚੱਲਣ ਡਿਆ, ਤੇ ਅਜੇ ਨਵਾਂ ਪੇਪਰ ਦਿੱਤੇ ਅਸੀਂ, ਕੋਈ ਉਹਨਾਂ ਦੀ ਸੁਣਵਾਈ ਹੋਈ।
ਸਰ, ਮਨਰੇਗਾ ਦੀ ਗੱਲ ਹੈ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਹਾਂਜੀ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਕੇ ਦੇਣੇ ਪੈ ਜਾਂਦੇ ਆ।
ਹਾਂਜੀ।
ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੀ ਕੋਈ?
ਦੇਖੋ ਜੀ, ਉਪਰਾਲਾ ਕੀਤਾ ਤਾਂ ਜਾਂਦਾ, ਫਿਰ ਆਹ ਨਰੇਗਾ ਦਾ ਸਾਨੂੰ ਅਜੇ ਤੱਕ 6-7 ਮਹੀਨੇ ਹੋ ਗਿਆ, ਆਹ ਨਰੇਗਾ ਨੂੰ ਪੈਸਾ ਕੋਈ ਨਹੀਂ ਪਾਇਆ।
ਨਹੀਂ, ਸਾਡੇ ਸਕੂਲ ਨਹੀਂ ਸਾਡੇ, ਨਾ ਮੈਡੀਕਲ ਕੋਈ ਚੀਜ਼, ਹਸਪਤਾਲ ਕੋਈ ਨਹੀਂ ਹੈ, ਨਾ ਡੰਗਰਾਂ ਦਾ ਸਹੂਲਤ ਹੈ, ਨਾ ਬੰਦਿਆਂ ਦੀ ਸਹੂਲਤ ਹੈ, ਕਿਸੇ ਚੀਜ਼ ਦੀ ਸਹੂਲਤ ਨਹੀਂ ਹੈ ਇਸ।
ਕੀ ਸਕੂਲ ਹੈ ਹੀ ਨਹੀਂ?
ਸਕੂਲ ਹੈ ਹੀ ਨਹੀਂ, ਨਾ ਮੈਡੀਕਲ ਦਾ, ਬੰਦਿਆਂ ਦਾ, ਨਾ ਡੰਗਰਾਂ ਦਾ।
ਇਹ ਬੱਚੇ ਫਿਰ ਪੜ੍ਹਨ ਕਿੱਥੇ ਜਾਂਦੇ?
ਪੜ੍ਹਨ ਸਾਲੇ ਜਾਣਗੇ ਤੇ ਉਹ ਸੀਨਾ ਬੇਟ ਜਾਣਗੇ।
ਕਿਸੇ ਵੀ ਪੰਚਾਇਤ ਨੇ ਉਪਰਾਲਾ ਨਹੀਂ ਕੀਤਾ?
ਨਹੀਂ ਪੁੱਛਿਆ।
ਕੀ ਤੁਹਾਡੀ ਕੋਸ਼ਿਸ਼ ਹੋਵੇਗੀ ਹੁਣ?
ਹਾਂਜੀ।
ਤੁਹਾਡੀ ਕੋਸ਼ਿਸ਼ ਹੋਏਗੀ ਪਿੰਡ ਦੇ ਸਕੂਲ?
ਹਾਂਜੀ, ਹਾਂਜੀ, ਅਸੀਂ ਕੋਸ਼ਿਸ਼ ਕਰਨੇ ਆਂ ਵੀ ਸਾਡੇ ਪਿੰਡ 'ਚ ਕੋਈ ਨਾ ਕੋਈ ਰੁਜ਼ਗਾਰ ਤਾਂ ਬਣੇ। ਹੁਣ ਸਾਡੇ ਹਰੀਜਾਨਾ, ਹਰੀਜਾਨਾ ਦੇ ਵਿੱਚ ਕੋਈ ਸਰਾਂ ਬਣੀ ਜਾਏ, ਜਿੱਥੇ ਉਹ ਵਿਚਾਰੇ ਇੱਕ ਇੱਕ ਦੋ ਦੋ ਮਰਲੇ 'ਚ ਘਰ ਨੇ ਉਹਨਾਂ ਦੇ, ਤੇ ਉਹਨਾਂ ਲਈ ਸਰਾਂ ਬਣੀ ਜਾਏ, ਜਿਹੜੀ ਉੱਥੇ ਜਾਂਦੇ ਘਰ ਟੁੱਟ ਬਣਾਇਆ ਜਾਏ। ਹਾਂਜੀ।
ਜੀ ਸਰ, ਪੰਜਾਬ ਸਰਕਾਰ ਜਾਂ ਸੈਂਟਰ ਗੌਰਮੈਂਟ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਆਉਂਦੀਆਂ, ਹਾਂਜੀ। ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ।
ਦੇਖੋ ਜੀ, ਪਹਿਲਾਂ ਪਹਿਲਾਂ ਹੀ ਜੋ ਮਾੜੇ ਬੰਦੇ ਦੀਆਂ ਜਿਹੜੀਆਂ ਫਲੈਸ਼ਾਂ ਨਾ, ਉਹ ਤਿਆਰ ਕਰੀ ਕੀਤੀਆਂ।
ਕਿਵੇਂ ਦੇਖਿਆ ਜਾਏਗਾ?
ਹਾਂਜੀ, ਹੁਣ ਕੱਚੇ ਛੱਤਾਂ ਦੀ ਸਹੂਲਤ ਆਈਆਂ ਸੀ, ਉਹ ਵੀ ਅਸੀਂ ਪਾਏ ਨੇ, ਜਿੰਨੇ ਕੱਚੇ ਛੱਤ ਨੇ। ਤੇ ਅੱਗੇ ਦੇਖੋ ਹੁਣ ਸਰਕਾਰਾਂ ਦਿੰਦੀਆਂ ਤੇ ਨਹੀਂ ਦਿੰਦੀਆਂ, ਇਹ ਤਾਂ ਆਪਣੇ ਆਪ ਕਾਰਵਾਈ ਕਰਤੀ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਤੇ ਲੋਕਾਂ ਨੂੰ ਥਾਣੇ ਦੇ ਧੱਕੇ ਖਾਣੇ ਪੈਂਦੇ ਆ। ਹਾਂਜੀ। ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਹਾਂਜੀ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਜ ਤੱਕ ਪਰਮਾਤਮਾ ਦੀ, ਵਾਹਿਗੁਰੂ ਦੀ ਮਿਹਰ ਰਹੀ ਹੈ ਕਿ ਜਿਹੜੀ ਅੱਜ ਤੱਕ ਸਾਨੂੰ ਨੌਬਤ ਹੀ ਨਹੀਂ ਆਈ ਥਾਣੇ ਤੇ। ਸਾਡੀ ਪੰਚਾਇਤ ਦਾ ਨਾਂ ਹੀ ਨਹੀਂ ਚੱਲਦਾ ਵੀ ਉੱਥੇ ਕੋਹਲੀਆਂ ਪਿੰਡ ਵੀ ਆ, ਡੱਲਾ ਵੀ ਹੈਗਾ, ਵੀ ਡੱਲਾ ਕੋਹਲੀਆਂ ਨਾਂ ਹੈਗਾ। ਨਹੀਂ, ਸਾਡੇ ਥਾਣੇ 'ਚ ਰਿਕਾਰਡ ਹੀ ਨਹੀਂ।
ਮਤਲਬ ਇੱਕ ਇਮਾਨਦਾਰੀ।
ਇਮਾਨਦਾਰੀ ਨਾਲ ਕੋਈ ਲੜਾਈ ਝਗੜਾ ਨਹੀਂ ਸਾਡੇ। ਤੇ ਇਹੋ ਗੱਲ ਮੈਂ ਚਾਹੁੰਦਾ ਵੀ ਸਾਡੇ ਪਿੰਡ ਦਾ ਵਿਕਾਸ ਬਣਿਆ ਜਾਏ ਨਾ, ਕੋਈ ਉਹ ਨਹੀਂ ਕਰਦੇ।
ਤੁਸੀਂ ਦੇਖਿਆ ਹੋਵੇਗਾ ਪਿੰਡਾਂ ਦੇ ਵਿੱਚ ਜਦੋਂ ਐਂਟਰ ਹੁੰਦੇ ਆ, ਕਈ ਪਿੰਡ ਏਦਾਂ ਦੀ ਦਿੱਖ ਵਧੀਆ ਹੁੰਦੀ ਆ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਐਂਟਰ ਕਰਦਾ ਬੰਦਾ, ਸੋ ਉੱਥੇ ਬਜ਼ੁਰਗਾਂ ਦੇ ਬਹਿਣ ਹੋਣ ਵਾਸਤੇ ਪਾਰਕਿੰਗ ਬਣੀ ਹੁੰਦੀ ਆ। ਹਾਂਜੀ। ਉਹ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਹਾਂਜੀ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ। ਹਾਂਜੀ। ਸੋ ਆਪਣੇ ਡਿਸਪੈਂਸਰੀ ਹੁੰਦੀ ਆ, ਹਾਂਜੀ। ਕਾਫੀ ਸੁੱਖ ਸਹੂਲਤਾਂ ਜਿਹੜੀਆਂ। ਹਾਂਜੀ। ਉਹ ਕੀ ਤੁਹਾਡੇ ਪਿੰਡ ਵਿੱਚ ਵੀ ਕੋਈ ਏਦਾਂ ਦੀ ਸੁਵਿਧਾ ਹੈਗੀ ਆ?
ਨਹੀਂ ਜੀ, ਨਹੀਂ, ਸਾਡੇ ਇੱਥੇ ਕੋਈ ਨਹੀਂ ਜੀ ਸਹੂਲਤ, ਨਾ ਫੁੱਲ ਬੂਟੇ। ਸਾਡਾ ਬੱਚਾ ਸ਼ਹੀਦ ਹੋਇਆ ਸੀ, ਸਾਡਾ ਖੁਦ ਬੱਚਾ ਸ਼ਹੀਦ ਹੋਇਆ, ਭਤੀਜਾ ਸਾਡਾ। ਉਹਨਾਂ ਨੇ ਕਿਹਾ ਵੀ ਗੇਟ ਬਣਾਵਾਂਗੇ, ਇਹ ਪਿੰਡ ਦੇ ਦੁਆਲੇ ਫੁੱਲ ਬੂਟੇ ਲਾਵਾਂਗੇ। ਉਹ ਵੀ ਫੁੱਲ ਬੂਟੇ ਨਹੀਂ ਲੱਗੇ ਗਏ, ਪਤਾ ਨਹੀਂ ਕਿੰਨੇ ਕੁ ਪੈਸੇ ਖਾ ਛੱਡੇ। 8,60,000 ਰੁਪਇਆ ਸਾਨੂੰ ਪਿਆ ਪੈਸਾ, ਪਰ ਉਹਦਾ ਗੇਟ ਹੀ ਬਣਿਆ। ਤੁਸੀਂ ਦੇਖੋ, 8,60,000 ਦੇ ਗੇਟ ਹੀ ਬਣਿਆ, ਹੋਰ ਨਹੀਂ ਕੋਈ ਚੀਜ਼ ਬਣੀ। ਫੁੱਲ ਬੂਟੇ ਕਿਉਂ ਨਹੀਂ ਲੱਗੇ? ਪਿੰਡ ਦੇ ਆਲੇ ਦੁਆਲੇ ਕੋਈ ਵੀ ਚੀਜ਼ ਹੈ, ਸ਼ਹੀਦੀ ਗੇਟ ਬਣਿਆ, ਸੜਕ ਵੀ ਬਣਨੀ ਚਾਹੀਦੀ ਹੈ ਨਾ। ਕੋਈ ਸੜਕ ਨਹੀਂ ਬਣਾਈ, ਕੋਈ ਕੁਛ ਨਹੀਂ ਬਣਾਈ ਨਾ।
ਕੀ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇ।
ਸਾਡੇ ਵੱਲ ਕੋਸ਼ਿਸ਼ ਕੀਤੀ ਜਾਏ। ਸਾਡੀਆਂ ਸੜਕਾਂ ਕੱਚੀਆਂ ਪਈਆਂ, ਜਦੋਂ ਬਰਖਾ ਪੈਂਦੀ ਹੈ, ਲੋਕੀ ਚਿੱਕੜ 'ਚ ਲੰਘਦੇ। ਅੱਜ ਤੱਕ ਕੁਛ ਦੇਖੋ, ਚੈੱਕ ਕਰਕੇ ਦੇਖੋ, ਕੋਈ ਸੜਕ ਨਹੀਂ ਇੱਧਰ, ਦੂਜੇ ਰਸੂਲਪੁਰ ਨਾਲ ਪਿੰਡ ਜੁੜਦਾ, ਕੋਈ ਸੜਕ ਨਹੀਂ।
ਪਿਛਲੇ ਮਹੀਨੇ ਦੇ ਵਿੱਚ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ। ਹਾਂਜੀ। ਦੇ ਵਿੱਚ ਸੋ ਨਵੇਂ ਵੀ ਫਾਰਮ ਭਰੇ ਗਏ ਆ। ਹਾਂਜੀ। ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਆਈ ਆ?
ਹਾਂਜੀ, ਹਾਂਜੀ।
ਤੇ ਕਿੰਨੇ ਫਾਰਮ ਜਿਹੜੇ ਗਾੜੀ ਪਏ, ਕਿੰਨਿਆਂ ਦੀ ਆਈ?
ਅਸੀਂ ਘੱਟੋ ਘੱਟ 10-20 ਭਰੇ।
ਕਿੰਨੇ ਕੱਚੇ ਕੋਠੇ ਗ੍ਰਾਂਟ?
10-20 ਘਰਾਂ ਦੇ ਹੈਗੇ।
ਤੇ ਜਿਹੜੀ ਗ੍ਰਾਂਟ ਆ ਚੁੱਕੀ, ਉਹ ਕਿੰਨੀ?
ਗ੍ਰਾਂਟ ਆਈ ਨਹੀਂ ਕੋਈ, ਕਿਸੇ ਦਾ ਪੈਸਾ ਨਹੀਂ ਹੈ। ਫਾਰਮ ਭਰੇ ਆ, ਮਾਰਚ ਮਹੀਨੇ ਭਰੇ, 31 ਮਾਰਚ ਤੱਕ ਹੋਣੇ।
ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮੈਸੇਜ ਕੀ ਦੇਣਾ?
ਮੈਸੇਜ ਇਹ ਦਿੰਦੇ ਵੀ ਸਾਡੇ ਪਿੰਡ ਦਾ ਵਿਕਾਸ ਬਣਿਆ ਜਾਏ ਸਾਰਾ, ਜਿਹੜੇ ਆਪਣੇ ਪਬਲਿਕ ਕਹਿੰਦੀ ਹੈ ਉਹ ਕੀਤਾ ਜਾਏ ਸਾਰਾ ਕੰਮ। ਹੁਣ ਇਹ ਇਕੱਲੇ ਸਰਪੰਚ ਤੇ ਕਮੈਂਟ ਨਹੀਂ ਕਰਦਾ, ਸਾਰੇ ਪਬਲਿਕ ਤੇ ਕਰਦਾ। ਹਾਂਜੀ, ਪਬਲਿਕ ਦੇ ਨਾਲ ਜੁੜੇ ਆ, ਪਬਲਿਕ ਸਾਡੇ ਮੈਂਬਰ ਪੰਚਾਇਤ ਚਾਹੇ ਕੋਈ ਵੀ ਆ, ਉਹਨਾਂ ਨਾਲ ਹੀ ਚੱਲਣਾ ਹੈ। ਜੇ ਸਾਨੂੰ ਦਿੱਤਾ ਨਹੀਂ, ਅੱਗੇ ਵੋਟ ਕਿੱਦਾਂ ਲੈ ਲੈਣਗੇ?